ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਕਸਬਾ ਮੱਲਾਂ ਵਾਲੇ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਖਡੂਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਮਨਦੀਪ ਸਿੰਘ ਮੰਨਾ ਦੇ ਪਹੁੰਚਣ ਤੇ ਜ਼ੋਰਦਾਰ ਵਿਰੋਧ ਕੀਤਾ ਗਿਆ ਅਤੇ ਭਾਜਪਾ ਉਮੀਦਵਾਰ ਮਨਦੀਪ ਸਿੰਘ ਮੰਨਾ ਤੇ ਭਾਜਪਾ ਆਗੂਆਂ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪਤਾ ਲੱਗਿਆ ਕਿ ਭਾਜਪਾ ਉਮੀਦਵਾਰ ਦਾ ਕਿਸਾਨਾਂ ਵੱਲੋਂ ਵਿਰੋਧ ਕੀਤੇ ਜਾਣ ਤੇ ਮੌਕੇ ਤੇ ਪਹੁੰਚੇ ਡੀਐਸਪੀ ਜੀਰਾ ਤੇ ਡੀਐਸਪੀ ਫਿਰੋਜ਼ਪੁਰ ਨੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਕੇ ਮੱਲਾਂ ਵਾਲਾ ਪਸ਼ੂ ਹਸਪਤਾਲ ਦੇ ਸਾਹਮਣੇ ਇਹ ਇਕੱਠ ਕਰ ਲਿਆ ਅਤੇ ਭਾਰੀ ਫੋਰਸ ਲਗਾ ਕੇ ਉਕਤ ਕਿਸਾਨਾਂ ਨੂੰ ਬੈਰੀਕੇਡਿੰਗ ਕਰਕੇ ਕਾਬੂ ਕਰ ਲਿਆ। ਜਦੋਂ ਉਕਤ ਜਗ੍ਹਾ ਤੋਂ ਭਾਜਪਾ ਉਮੀਦਵਾਰ ਮਨਦੀਪ ਸਿੰਘ ਮੰਨਾ ਗੱਡੀਆਂ ਦਾ ਕਾਫਲਾ ਲੰਘਣ ਲੱਗਿਆ ਤਾਂ ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਅਤੇ ਭਾਜਪਾ ਉਮੀਦਵਾਰ ਕੋਲੋਂ ਸਵਾਲਾਂ ਦੇ ਜਵਾਬ ਮੰਗੇ ਗਏ ਤੇ ਕਿਸਾਨ ਆਗੂ ਰਿਸ਼ਪਾਲ ਸਿੰਘ ਗੱਟਾ ਬਾਦਸ਼ਾਹ ਤੇ ਹਰਫੂਲ ਸਿੰਘ ਨੇ ਕਿਹਾ ਕਿ ਹਰਫੂਲ ਸਿੰਘ ਨੇ ਕਿਹਾ ਕਿ ਕਿਸਾਨ ਮਜ਼ਦੂਰਾਂ ਦੀ ਕਾਤਲ ਭਾਜਪਾ ਨੇ ਸ਼ੰਭੂ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਏ। ਉੱਥੇ ਹੀ ਸਿੱਧੀਆਂ ਗੋਲੀਆਂ ਕਿਸਾਨਾਂ ਤੇ ਚਲਾ ਦਿੱਤੀਆਂ, ਜਿਸ ਕਾਰਨ ਸਾਡੇ ਕਿਸਾਨ ਸ਼ੁਭਕਰਨ ਦੀ ਮੌਤ ਹੋ ਗਈ ਅਤੇ ਕਈ ਕਿਸਾਨ ਜਿੱਥੇ ਫੱਟੜ ਹੋ ਗਏ, ਟਰੈਕਟਰਾਂ ਦੀ ਭੰਨਤੋੜ ਕੀਤੀ ਗਈ। ਅੱਜ ਚੋਣਾਂ ਸਮੇਂ ਸਾਡੇ ਕੋਲ ਵੋਟਾਂ ਲਈ ਜਾ ਰਹੇ ਹਨ, ਪਰ ਜੋ ਸਾਡੇ ਨਾਲ ਭਾਜਪਾ ਸਰਕਾਰ ਵੱਲੋਂ ਜ਼ਬਰ ਸਾਡੇ ਤੇ ਕੀਤਾ ਗਿਆ, ਲੋਕ ਹਾਲੇ ਤੱਕ ਭੁਲਾ ਨਹੀਂ ਪਾਏ। ਭਾਜਪਾ ਨੂੰ ਕਿਸਾਨ ਮਜ਼ਦੂਰ ਦੇ ਵਿਰੋਧ ਦਾ ਸਾਹਮਣਾ ਕਰਨਾ ਹੀ ਪਵੇਗਾ। ਦੇਖੋ ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਅਤੇ ਬੀਜੇਪੀ ਉਮੀਦਵਾਰ ਮਨਦੀਪ ਸਿੰਘ ਮੰਨਾ ਨੇ ਕੀ ਕਿਹਾ, ਸੁਣੋ ਤੁਸੀਂ ਵੀ।
ਮੱਲਾਂ ਵਾਲੇ ਭਾਜਪਾ ਦਾ ਪ੍ਰਚਾਰ ਕਰਨ ਲਈ ਆਇਆ ਸੀ। ਕਿਸਾਨਾਂ ਮਜ਼ਦੂਰਾਂ ਨੇ ਵੱਡੀ ਗਿਣਤੀ ਵਿੱਚ ਮਨਦੀਪ ਮੰਨੇ ਦਾ, ਭਾਜਪਾ ਦੇ ਆਗੂ ਦਾ ਵਿਰੋਧ ਕਰਨ ਲਈ ਮੱਲਾਂ ਵਾਲੇ ਇਕੱਠ ਕੀਤਾ, ਪਰ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਅਤੇ ਮਨਦੀਪ ਮੰਨਾ ਇੱਥੋਂ ਭੱਜਦਾ ਨਜ਼ਰ ਆਇਆ, ਕਿਉਂਕਿ ਅਸੀਂ ਸਵਾਲ ਕਰਨੇ ਸੀ ਵੀ ਕੀ ਗੁਨਾਹ ਸੀ ਸਾਡੇ ਸ਼ੁਭ ਕਰਨ ਦਾ ਜਿਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਕੀ ਗੁਨਾਹ ਸੀ ਉਹ ਚਾਲੀ ਕਿਸਾਨਾਂ ਮਜ਼ਦੂਰਾਂ ਦਾ ਜਿਨ੍ਹਾਂ ਨੂੰ ਗੋਲੀਆਂ ਨਾਲ ਫੱਟੜ ਕੀਤਾ ਗਿਆ ਅਤੇ ਇੱਕ ਦੋ ਕਿਸਾਨਾਂ ਦੀਆਂ ਅੱਖਾਂ ਤੋਂ ਵੀ ਵਾਂਝੇ ਹੋਏ ਨੇ, ਹੋਰ ਬਹੁਤ ਜ਼ਿਆਦਾ ਫੱਟੜ ਕੀਤੇ, ਨੁਕਸਾਨ ਕੀਤਾ ਵੱਡੇ ਪੱਧਰ ਤੇ, ਟਰੈਕਟਰ ਭੰਨੇ ਤੋੜੇ ਗਏ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉਹਨਾਂ ਨੂੰ ਟਿਕਟ ਦੇ ਕੇ ਇਲੈਕਸ਼ਨ ਲੜਾਇਆ ਜਾ ਰਿਹਾ। ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਸੀ ਉਹਨਾਂ ਤੋਂ ਭੱਜ ਰਹੀ ਹੈ ਸਰਕਾਰ। ਕਿ ਖੇਤੀ ਕਾਨੂੰਨ ਜਿਹੜੇ ਰੱਦ ਕਰਦੇ, ਜਿਹੜੀਆਂ ਉਹਦੇ ਨਾਲ ਪੰਜ ਛੇ ਮੰਗਾਂ ਸੀ ਉਹਨਾਂ ਨੂੰ ਮੰਨ ਕੇ ਲਾਗੂ ਨਾ ਕਰਨਾ ਬਹੁਤ ਧੱਕੇਸ਼ਾਹੀ ਹੈ, ਨਾਇਨਸਾਫੀ ਹੈ ਕਿਸਾਨਾਂ ਨਾਲ। ਇਸ ਲਈ ਵਿਰੋਧ ਕਰ ਰਹੇ ਹਾਂ।
ਅੱਗੇ ਤੋਂ ਵੀ ਜਿਹੜੇ ਜੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਜੇਕਰ ਇਹ ਉਮੀਦਵਾਰ ਆਉਂਦੇ ਨੇ ਉਹਨਾਂ ਦਾ
ਹਾਂਜੀ ਬਿਲਕੁਲ, ਜੇ ਪਿੰਡਾਂ 'ਚ ਉਹਨਾਂ ਦੇ ਵਰਕਰ, ਉਮੀਦਵਾਰ ਕੋਈ ਵੀ ਪਹੁੰਚਿਆ, ਇਸੇ ਤਰ੍ਹਾਂ ਹੀ ਤਿੱਖਾ ਵਿਰੋਧ ਹੋਊ। ਇਹ ਸਾਡਾ ਜਥੇਬੰਦੀ ਵੱਲੋਂ ਦੋਵਾਂ ਫੋਰਮਾਂ ਦਾ ਐਲਾਨ।
ਅੱਜ ਜਿਹੜਾ ਅੱਜ ਅੱਜ ਜਿਹੜਾ ਮਤਲਬ ਅੱਜ ਜਿਹੜਾ ਫੋਰਸ ਵੱਲੋਂ ਜਿਹੜਾ ਹੈਗਾ ਤੁਹਾਨੂੰ ਇੱਕ ਜਗ੍ਹਾ ਤੇ ਜਿਹੜਾ ਹੈਗਾ ਮਤਲਬ ਇਕੱਠਾ ਕੀਤਾ ਗਿਆ ਹੈਗਾ, ਪ੍ਰਦਰਸ਼ਨ ਖਾਤਰ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਪੁਲਿਸ ਫੋਰਸ ਬਿਲਕੁਲ, ਅਸੀਂ ਖੁੱਲੇ ਤੌਰ ਤੇ ਸ਼ਾਂਤਮਈ ਪ੍ਰਦਰਸ਼ਨ ਕਰਨਾ ਸੀ, ਪਰ ਪੁਲਿਸ ਵੱਲੋਂ ਸਾਨੂੰ ਇੱਥੇ ਜਬਰੀ ਰੋਕਿਆ ਗਿਆ ਪ੍ਰੋਟੈਸਟ ਕਰਨ ਤੋਂ, ਪਰ ਸੰਵਿਧਾਨ ਦੇ ਉਲਟਾ ਹੈ, ਕਿਉਂਕਿ ਪ੍ਰੋਟੈਸਟ ਕਰਨਾ ਹਰੇਕ ਦਾ ਜਮਹੂਰੀ ਹੱਕ ਹੈ।
ਸੰਵਿਧਾਨ ਦੇ ਉਲਟ।
ਸੋ ਅੱਜ ਦੀਆਂ ਸਮੇਂ ਦੀਆਂ ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਇਹ ਸਾਡਾ ਜਮਹੂਰੀ ਹੱਕ ਖੋਹ ਕੇ ਇਹ ਗਲਾ ਘੁੱਟਣਾ ਚਾਹੁੰਦੀਆਂ, ਪਰ ਅਸੀਂ ਇਹ ਆਵਾਜ਼ ਨੂੰ ਹਮੇਸ਼ਾ ਬੁਲੰਦ ਕਰਾਂਗੇ। ਇਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਆ, ਨਾ ਦੱਬੂਗੀ ਨਾ ਦੱਬੀ ਜਾ ਸਕਦੀ।
ਇਹ ਕਸਬਾ ਮੱਲਾਂ ਵਾਲੇ ਦੇ ਵਿੱਚ ਕਿਹੜੇ ਆਗੂ ਦਾ ਵਿਰੋਧ ਕਰ ਰਿਹਾ ਜੀ?
ਅੱਜ ਜੀ ਕਸਬਾ ਮੱਲਾਂ ਵਾਲੇ ਦੇ ਵਿੱਚ ਭਾਜਪਾ ਦਾ ਮਨਦੀਪ ਮੰਨਾ, ਜਿਹੜਾ ਹਲਕਾ ਖਡੂਰ ਸਾਹਿਬ ਤੋਂ ਖਲੋਤਾ ਹੈ, ਉਹ ਮੱਲਾਂ ਵਾਲੇ ਕਸਬੇ ਦੇ ਵਿੱਚ ਜਿਹੜਾ ਵੋਟਾਂ ਦੇ ਸਿਲਸਿਲੇ ਦੇ ਵਿੱਚ ਆਇਆ ਹੈ। ਸਾਡੇ ਪੂਰੇ ਇਲਾਕੇ ਦੇ ਕਿਸਾਨ ਮਜ਼ਦੂਰ, ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਕਿਸਾਨ ਮਜ਼ਦੂਰ ਤੁਸੀਂ ਵੇਖ ਲਓ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਨੇ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਰੋਡ ਦੀ ਇੱਕ ਸਾਈਡ ਤੇ ਖੜੇ ਆ ਤੇ ਸਾਡਾ ਇਹ ਆ ਕਿ ਅਸੀਂ ਇਹ ਭਾਜਪਾ ਦੇ ਆਗੂਆਂ ਦੇ ਨਾਲ ਸਾਡੇ ਜਿਹੜੇ ਕੁਝ ਸਵਾਲ ਨੇ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉਹ ਅਸੀਂ ਇਹ ਭਾਜਪਾ ਦੇ ਆਗੂਆਂ ਨੂੰ ਸਵਾਲ ਕਰਨਾ ਚਾਹੁੰਦੇ ਸਾਂ ਕਿ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਦਿਓ ਕਿ ਸਾਡਾ ਕਸੂਰ ਕੀ ਏ। ਅਸੀਂ ਆਪਣੀਆਂ ਹੱਕੀ ਮੰਗਾਂ, ਜਿਹੜਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਪ੍ਰੋਟੈਸਟ ਕੀਤਾ ਸੀ, ਉਹਦੇ ਵਿੱਚ ਭਾਜਪਾ ਸਰਕਾਰ ਨੇ ਸਾਡੀਆਂ ਛੇ ਸੱਤ ਮੰਗਾਂ ਤੇ ਸਹਿਮਤੀ ਬਣਾਈ ਸੀ। ਜਿਹੜੇ ਤਿੰਨ ਆਰਡੀਨੈਂਸ ਜਿਹੜੇ ਨੇ, ਉਹ ਬੜਾ ਲੰਮਾ ਤੇਰਾਂ ਮਹੀਨੇ ਅੰਦੋਲਨ ਕਰਕੇ ਉਹ ਕਾਨੂੰਨ ਜਿਹੜੇ ਰੱਦ ਕਰਵਾਏ ਸੀ। ਉੱਥੇ ਭਾਜਪਾ ਦੇ ਨਾਲ ਸਾਡੀ ਸਹਿਮਤੀ ਬਣੀ ਸੀ ਕਿ ਇਹ ਜਿਹੜੇ ਤੁਹਾਡੇ ਛੇ ਸੱਤ ਮੰਗਾਂ ਨੇ, ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਸੀ, ਕਰਜ਼ੇ ਦੀ, ਸਵਾਮੀਨਾਥਨ ਕਮਿਸ਼ਨ ਦੀ, ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੇ ਪਾਏ ਜਿਹੜੇ ਮੁਕੱਦਮੇ ਪਰਚੇ ਦਰਜ ਕੀਤੇ ਉਹਨਾਂ ਨੂੰ ਰੱਦ ਕਰਨ ਦੀ ਗੱਲ ਸੀ। ਇਹ ਸੱਤ ਅੱਠ ਮੰਗਾਂ ਤੇ ਸਹਿਮਤੀ ਬਣੀ ਸੀ, ਪਰ ਭਾਜਪਾ ਉਹਨਾਂ ਤੋਂ ਭੱਜ ਚੁੱਕੀ ਆ। ਸੋ ਪੂਰੇ ਦੁਨੀਆ ਭਰ ਦੇ ਲੋਕਾਂ ਨੇ ਫਿਰ ਫੈਸਲਾ ਕਰਕੇ ਤੇ ਦਿੱਲੀ ਦੇ ਵਿੱਚ ਜਿਹੜਾ ਅੰਦੋਲਨ ਸ਼ੁਰੂ ਕੀਤਾ, ਅੰਦੋਲਨ ਦੋ, ਤੇਰਾਂ ਤਰੀਕ ਨੂੰ ਅਸੀਂ ਜਿਹੜਾ ਦਿੱਲੀ ਨੂੰ ਕੂਚ ਕੀਤਾ ਤੇ ਭਾਜਪਾ ਨੇ ਬਹੁਤ ਹੀ ਘਿਨਾਉਣੀਆਂ ਹਰਕਤਾਂ, ਅਤਿਆਚਾਰ ਕੀਤਾ ਕਿਸਾਨਾਂ ਮਜ਼ਦੂਰਾਂ ਦੇ ਉੱਤੇ। ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੇ ਬੈਰੀਕੇਡਿੰਗ ਕਰਕੇ, ਕਿੱਲ ਲਾ ਕੇ ਸਾਡੇ ਨੌਜਵਾਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਤੇ ਸਾਡੇ ਉੱਥੇ ਮਸ਼ੀਨਰੀ ਭੰਨੀ ਗਈ, ਟਰੈਕਟਰ ਟਰਾਲੀਆਂ ਭੰਨੀਆਂ, ਪੰਜ ਸੌ ਤੋਂ ਵੱਧ ਸਾਡਾ ਕਿਸਾਨ ਮਜ਼ਦੂਰ ਜਿਹੜਾ ਉਹ ਫੱਟੜ ਕੀਤਾ, ਤਿੰਨ ਚਾਰ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਨਿਗਾਹ ਚਲੇ ਗਈ ਏ। ਸੋ ਉਹ ਅੱਜ ਅਸੀਂ ਸਵਾਲ ਮਨਦੀਪ ਮੰਨੇ ਨੂੰ ਮੱਲਾਂ ਵਾਲੇ ਦੇ ਵਿੱਚ ਕਰਨ ਆਏ ਹਾਂ ਕਿ ਸਾਨੂੰ ਉਹਨਾਂ ਸਵਾਲਾਂ ਦਾ ਜਵਾਬ ਦਿਓ ਵੀ ਸਾਡਾ ਕਸੂਰ ਕੀ ਸੀ। ਤੁਹਾਨੂੰ ਅਧਿਕਾਰ ਹੈਗਾ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦਾ ਤੇ ਸਾਡੇ ਕੋਲ ਅਧਿਕਾਰ ਨਹੀਂ ਕਿ ਅਸੀਂ ਆਪਣੀ ਰਾਜਧਾਨੀ ਦਿੱਲੀ ਦੇ ਵਿੱਚ ਜਾ ਕੇ ਆਪਣੀਆਂ ਹੱਕੀ ਮੰਗਾਂ ਮੰਨਣ ਲਈ ਜਿਹੜਾ ਪ੍ਰੋਟੈਸਟ ਕਰੀਏ। ਸੋ ਇਸ ਕਰਕੇ ਅਸੀਂ ਇੱਥੇ ਪਹੁੰਚੇ ਸਾਂ, ਪਰ ਇਹ ਭਾਜਪਾ ਸਰਕਾਰ ਦਾ ਰਵੱਈਆ ਪਹਿਲਾਂ ਤੋਂ ਲੈ ਕੇ ਹੀ ਕਿਸਾਨ ਮਜ਼ਦੂਰ ਨੂੰ ਮਾਰੂ ਰਵੱਈਆ। ਇਸ ਕਰਕੇ ਸਾਨੂੰ ਆ ਵੇਖ ਲਓ, ਰੱਸਿਆਂ ਦੇ ਨਾਲ ਬੰਨ੍ਹ ਕੇ ਕਿਸਾਨਾਂ ਮਜ਼ਦੂਰਾਂ ਨੂੰ ਇੱਕ ਪਾਸੇ ਕੀਤਾ ਤੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਉਹ ਚੁੱਪ ਕਰਕੇ ਜਿਹੜਾ ਅੱਗੇ ਮੰਦਿਰ ਦੇ ਵਿੱਚ ਕੋਈ ਪ੍ਰੋਗਰਾਮ ਕਰ ਰਿਹਾ ਹੈ, ਧਰਮਸ਼ਾਲਾ ਦੇ ਵਿੱਚ, ਉੱਥੇ ਪਹੁੰਚ ਗਿਆ ਹੈ। ਸੋ ਅਸੀਂ ਪੂਰੇ ਪੰਜਾਬ ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜਾ ਸਾਡੀ ਗੱਲ ਨਹੀਂ ਸੁਣਦਾ ਉਹਨਾਂ ਦਾ ਬਾਈਕਾਟ ਕਰੋ। ਅਧਿਕਾਰ ਨਹੀਂ ਕਿਸੇ ਕਿਸਾਨ ਮਜ਼ਦੂਰ ਨੂੰ ਕਿ ਇਹਨਾਂ ਨੂੰ ਵੋਟਾਂ ਪਾਈਏ, ਇਹਨਾਂ ਨੂੰ ਇਸੇ ਤਰ੍ਹਾਂ ਪੁੱਠੇ ਪੈਰੀਂ ਜਿਹੜਾ ਉਹ ਵਾਪਸ ਮੋੜੀਏ।
ਕਿਵੇਂ ਦੇਖਦੇ ਹੋ ਜਿਹੜਾ ਭਾਜਪਾ ਨੂੰ ਕਿਵੇਂ ਦਾ ਹੰਗਾਰਾ ਮਿਲਿਆ ਜੀ?
ਬਹੁਤ ਵਧੀਆ ਜੀ। ਅੱਜ ਜੀਰੇ ਹਲਕੇ ਦੇ ਵਿੱਚ ਆਏ ਆ। ਪਹਿਲਾਂ ਮੱਖੂ ਦੇ ਵਿੱਚ ਕਾਫੀ ਪ੍ਰੋਗਰਾਮ ਹੋਏ ਨੇ, ਡੋਰ ਟੂ ਡੋਰ ਵੀ ਕੀਤਾ, ਲੋਕਾਂ ਦਾ ਬਹੁਤ ਵਧੀਆ ਹੰਗਾਰਾ ਸੀ, ਰਿਸਪੌਂਸ ਸੀ, ਲੋਕਾਂ ਨੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਵੀ ਦਵਾਇਆ ਤੇ ਹੁਣ ਸਰਕਲ ਜਿਹੜਾ ਮੱਲਾਂ ਵਾਲਾਂ ਦੇ ਵਿੱਚ ਆਏ ਆ, ਇੱਥੇ ਵੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ। ਲੋਕਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਜਿਹੜਾ ਸਰਕਲ ਆ ਤੁਹਾਨੂੰ ਜਿਤਾ ਕੇ ਇੱਥੋਂ ਦੇਵਾਂਗੇ। ਮੈਂ ਸਾਰੇ ਹੀ ਸਰਕਲ ਮੱਲਾਂ ਵਾਲਾਂ ਦਾ ਧੰਨਵਾਦ ਕਰਦਾ। ਮੇਰੇ ਨਾਲ ਸਾਡੇ ਰਾਏ ਸਾਹਿਬ, ਸਾਡੇ ਵੱਡੇ ਵੀਰ ਜੀਰਾ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਪੂਰੇ ਤਿਆਰ ਬਰ ਤਿਆਰ ਆ, ਦਿਨ ਰਾਤ ਮਿਹਨਤ ਕਰ ਰਹੀ ਆ। ਹਰ ਇੱਕ ਪਿੰਡ ਦੇ ਵਿੱਚ ਸਾਡੀਆਂ ਟੀਮਾਂ ਪਹੁੰਚ ਰਹੀਆਂ ਨੇ। ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਲੋਕਾਂ ਨੇ ਮਨ ਬਣਾਇਆ ਹੋਇਆ ਇਸ ਵਾਰੀ ਕਿ ਅਸੀਂ ਤੀਜੀ ਵਾਰੀ ਫੇਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ। ਚਾਹੇ ਕੋਈ ਕੁਝ ਵੀ ਕਰਦਾ ਰਵੇ, ਕਿੰਨਾ ਵੀ ਵਿਰੋਧ ਕਰਦਾ ਰਵੇ, ਲੋਕਾਂ ਦੇ ਮਨ ਬਣੇ ਹੋਏ ਨੇ ਕਿ ਲੋਕਾਂ ਨੇ ਵੋਟ ਜਾ ਕੇ ਅੰਦਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ।
ਕੀ ਕਾਰਨ ਹੈਗਾ ਜਿਹੜਾ ਭਾਜਪਾ ਦੇ ਉਮੀਦਵਾਰਾਂ ਦਾ ਜਿਹੜਾ ਪੰਜਾਬ ਵਿੱਚ ਵਿਰੋਧ, ਉਹਦਾ ਕਾਰਨ ਕੀ ਹੈ?
ਕਾਰਨ ਤਾਂ ਕੋਈ ਨਹੀਂ, ਅਸੀਂ ਤਾਂ ਹਮੇਸ਼ਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਸਮਾਜ ਦਾ ਸਤਿਕਾਰ ਕਰਦੇ ਹਾਂ। ਇਹ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਹਰ ਇੱਕ ਸਮਾਜ ਦਾ ਸਤਿਕਾਰ ਕਰਦੀ ਆ, ਹੋਰਨਾਂ ਪਾਰਟੀਆਂ ਦੇ ਇਹ ਹਿੱਸੇ ਨਹੀਂ ਆ।
ਕਿੰਨੀਆਂ ਕੁ ਸੀਟਾਂ ਜਿਹੜੀਆਂ ਹੈਗੀਆਂ ਪੂਰੇ ਭਾਰਤ ਵਿੱਚ?
ਅਸੀਂ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਜੀ। ਜੋ ਲੋਕਾਂ ਦਾ ਰਿਸਪੌਂਸ ਆ, ਜੋ ਸਰਵੇ ਦੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਅੱਜ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਕਿ ਭਾਵੇਂ ਕੋਈ ਵਿਰੋਧ ਕਰੀ ਜਾਵੇ, ਭਾਵੇਂ ਕੋਈ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਿਹਾ, ਅੰਦਰੋਂ ਜਾ ਕੇ ਵੋਟ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ।